ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਬਿਮਲਜੀਤ ਕੌਰ, ਸਰਕਾਰੀ primary smart school Lidhran, cluster Bahadarpur, block Cheema ਤੇ ਜ਼ਿਲ੍ਹਾ ਸੰਗਰੂਰ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪੰਜਾਬ ਸਰਕਾਰ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਸ਼ਡਿਊਲ ਆਇਆ ਹੋਇਆ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦਾ ਜੋ ਤਿੰਨ ਸੌ ਪੰਜਾਹਵਾਂ ਵਰ੍ਹਾ ਆਪਾਂ ਮਨਾ ਰਹੇ ਹਾਂ, ਸੋ ਉਸ ਦੇ ਸੰਬੰਧ ਵਿੱਚ ਹੀ ਅੱਜ ਤੇਰਾਂ ਗਿਆਰਾਂ ਦੋ ਹਜ਼ਾਰ ਪੱਚੀ ਦਾ ਜੋ ਸ਼ਡਿਊਲ ਸੀ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰੋਗੇ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ, ਇਹਦੇ ਬਾਰੇ ਆਪਾਂ ਪੜਾਂਗੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਯਾਤਰਾਵਾਂ, ਜੈ ਜੈਕਾਰ ਕਰੇ ਸਭ ਕੋਈ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚੰਨ ਚਰਨ ਪਾਏ, ਉਸ ਥਾਂ ਕਣ ਕਣ ਵਿੱਚ ਗਿਆਨ ਦਾ ਚਾਨਣ ਹੋ ਗਿਆ। ਸਾਲ ਸੋਲਾਂ ਸੌ ਪੈਂਹਠ ਈਸਵੀ ਦੇ ਛੇਕੜਲੇ ਛੇਕੜਲੇ ਮਹੀਨੇ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਰਿਵਾਰ ਅਤੇ ਕੁਝ ਸਿੱਖਾਂ ਸਮੇਤ ਪੁਆਧ ਅਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ। ਤਾਂ ਇਹ ਯਾਤਰਾ ਕੇਵਲ ਕੋਈ ਸਫ਼ਰ ਹੀ ਨਹੀਂ ਸੀ, ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਮੁਖੀ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ, ਸਾਰਿਆਂ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ, ਬਿਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ, ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ, ਕਿਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਨਾ ਦੇਣਾ, ਨਾਮ ਜਪਣ ਦੀ ਦਾਤ ਬਖਸ਼ਣਾ ਅਤੇ ਦਿਲਾਂ ਨੂੰ ਨਵਾਂ ਰਾਹ ਖੋਜ ਕੇ ਦੇਣ ਵਾਲੀ ਯਾਤਰਾ ਸੀ। ਯਾਤਰਾ ਸ਼ੁਰੂ ਕਰਦਿਆਂ ਹੀ ਗੁਰੂ ਜੀ ਨਾਲ ਸ੍ਰੀ ਕੀਰਤਪੁਰ ਸਾਹਿਬ ਵਿੱਚ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ। ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ। ਉੱਥੇ ਗੁਰੂ ਜੀ ਭਰਤਪੁਰ ਤੋਂ ਘਨੌਲੀ ਹੁੰਦੇ ਹੋਏ ਰੋਪੜ ਜ਼ਿਲ੍ਹੇ, ਜਿੱਥੇ ਹੁਣ ਗੁਰਦੁਆਰਾ ਸਦਾ ਵਰਤ ਸਾਹਿਬ ਸਥਿਤ ਹੈ, ਤੇ ਫਿਰ ਬ੍ਰਾਹਮਣ ਮਾਜਰਾ, ਬੂਰ ਮਾਜਰਾ, ਦੁਗਰੀ, ਕੁਰਾਲੀ ਹੁੰਦੇ ਗੰਡੂਆਂ ਘੜੂਆਂ ਇੱਕ ਬਾਗ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹੈ। ਇਹਨਾਂ ਥਾਵਾਂ ਤੇ ਹਰ ਪਿੰਡ, ਹਰ ਗਲੀ ਵਿੱਚ ਲੈ ਕੇ ਆਪਣੇ ਦੁੱਖੜੇ ਲੈ ਲੈ ਕੇ ਲੋਕ ਆਉਂਦੇ ਸੀ ਤੇ ਗੁਰੂ ਜੀ ਉਹਨਾਂ ਦੇ ਮਨਾਂ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ। ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਾਇਆ ਤੇ ਨਦੀ ਦਾ ਰੁੱਖ ਮੁੜਵਾ ਦਿੱਤਾ।
ਉੱਥੇ ਆਪ ਜੀ ਰੈਲੋ ਪਹੁੰਚੇ ਤੇ ਫਿਰ ਪਿੰਡ ਬਹੇੜ ਨੂੰ ਵੀ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮਕਾਰੋਪੁਰ, ਦਾਦੂ ਮਾਜਰਾ, ਪਗੜਾਣਾ ਇੱਥੇ ਦੀ ਹੁੰਦੇ ਹੋਏ ਨੌ ਲੱਖੇ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਨੂੰ ਨੌ ਟਕੇ ਭੇਂਟ ਕੀਤੇ ਅਤੇ ਕਿਹਾ ਕਿ ਇਹ ਤੁੱਛ ਜਿਹੀ ਭੇਟਾ ਹੈ। ਗੁਰੂ ਜੀ ਨੇ ਫਰਮਾਇਆ, ਇਹ ਨੌ ਟਕੇ ਨਹੀਂ ਸਗੋਂ ਨੌ ਲੱਖ ਦੇ ਸਮਾਨ ਹਨ। ਇਸੇ ਲਈ ਉਸ ਪਿੰਡ ਦਾ ਨਾਮ ਨੌ ਲੱਖਾ ਪੈ ਗਿਆ। ਇੱਥੋਂ ਗੁਰੂ ਜੀ ਟਹਿਲਪੁਰ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਆਖਦੇ ਹਨ, ਉੱਥੇ ਪਹੁੰਚੇ ਤਾਂ ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ, ਜੋ ਅਗਲ ਵਾਢੀ ਲੈਣ ਆਇਆ। ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਲ ਆਲੋਖਾ ਅਰਖ, ਜੋ ਸੰਗਰੂਰ ਦੇ ਨੇੜੇ ਆ, ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ। ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਜੀ ਮੂਲੋਵਾਲ ਪਹੁੰਚੇ, ਜਿੱਥੋਂ ਦਾ ਪਾਣੀ ਖਾਰਾ ਸੀ, ਤਾਂ ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਲਈ ਕਿਹਾ ਤੇ ਹੁਣ ਇਹ ਪਾਣੀ ਮਿੱਠਾ ਨਿਕਲਿਆ। ਗੁਰੂ ਜੀ ਕੁਝ ਦਿਨ ਉੱਥੇ ਹੀ ਰਹੇ ਤੇ ਇੱਕ ਸਿੱਖ ਭਾਈ ਨੰਨੂ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ। ਇੱਥੋਂ ਗੁਰੂ ਜੀ ਨੇ ਸੇਖਾ ਸੇਖਾ ਪਿੰਡ ਹੁੰਦੇ ਹੋਏ ਇੱਕ ਜੰਗਲ ਵਿੱਚ ਡੇਰਾ ਕੀਤਾ, ਜਿੱਥੇ ਹੁਣ ਪਿੰਡ ਕੱਟੂ ਹੈ। ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਉਤਾਰਿਆ ਤੇ ਫਿਰ ਕੱਟੂ ਭੈਣੀ ਫਰਵਾਹੀ ਤੋਂ ਹੰਡਿਆਇਆ ਪਹੁੰਚੇ। ਇਹ ਸਾਰੇ ਪਿੰਡ ਨੇ। ਇਸ ਜਗ੍ਹਾ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ। ਇਸ ਨਾਲ ਗਲੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ ਤੇ ਗੁਰੂ ਜੀ ਨੇ ਇਸ ਦੇ ਇਲਾਜ ਲਈ ਅਸੀਸ ਦਿੱਤੀ। ਇੱਥੋਂ ਗੁਰੂ ਜੀ ਨੇ ਧੌਲੇ ਵੱਲ ਚਾਲੇ ਪਾਏ। ਧੌਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ। ਗੁਰੂ ਜੀ ਸੋਹੀਵਾਲ ਢਾਬ ਹੁੰਦੇ ਹੋਏ ਭੂੰਦੜ ਪਹੁੰਚੇ। ਇੱਥੇ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਉੱਥੋਂ ਤਪਾ ਤੇ ਫਿਰ ਰੱਲੇ ਤੇ ਰੱਲੇ ਤੋਂ ਬਾਹਰ-ਬਾਹਰ ਡੇਰਾ ਲਾਇਆ। ਕਹਿੰਦੇ ਹਨ ਕਿ ਉੱਥੇ ਹੀ ਸੁਲਤਾਨੀਏ ਦਾ ਭਤੀਜਾ ਜੋਗਾ ਮਸਤ ਰਹਿੰਦਾ ਸੀ। ਗੁਰੂ ਜੀ ਨੇ ਬਚਨ ਕੀਤਾ, ਜੋਗਾ ਆਪਣੇ ਜੋਗਾ, ਭਾਵ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ। ਗੁਰੂ ਜੀ ਦੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਆਇਆ, ਤਾਂ ਗੁਰੂ ਜੀ ਨੇ ਉਸ ਨੂੰ ਕਿਹਾ ਕਿ ਇੱਥੇ ਨਗਰ ਵਸਾ ਲਵੋ ਤਾਂ ਪਿੰਡ ਬਰਕਤ ਵਾਲਾ ਤੇ ਅਜਿੱਤ ਹੋਵੇਗਾ। ਅੱਜ ਕੱਲ੍ਹ ਇੱਥੇ ਬਹੁਤ ਵੱਡਾ ਪਿੰਡ ਜੋਗਾ ਹੈ, ਜਿਸ ਨੂੰ ਜੋਗਾ ਰੱਲਾ ਵੀ ਆਖਦੇ ਹਨ। ਜੋਗੇ ਨੂੰ ਵਰ ਦੇ ਕੇ ਗੁਰੂ ਜੀ ਭੋਪਾਲ ਨਗਰ ਆਏ, ਜਿੱਥੇ ਪਿੰਡ ਭੂੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ।
ਭੋਪਾਲ ਤੋਂ ਖੀਵਾ ਵੱਡੇ ਹੁੰਦੇ ਹੋਏ ਸਮਰਾਵਾ ਨਗਰ ਅਟਕ ਗਏ। ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਆ ਕੇ ਮਿਲੀ ਤਾਂ ਗੁਰੂ ਜੀ ਨੇ ਸੰਗਤਾਂ ਨੂੰ ਚੰਗੇ ਆਚਰਣ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇੱਥੇ ਹੀ ਭੀਖੀ ਦਾ ਚੌਧਰੀ ਦੇਸੂ, ਜੋ ਕਿ ਧਰਮ ਛੱਡ ਕੇ ਸਰਾਂ ਅਨੁਸਾਰ ਚੱਲਣ ਲੱਗ ਪਿਆ ਸੀ, ਗੁਰੂ ਜੀ ਨੇ ਦਰਸ਼ਨ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ, ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆਂ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆਂ ਦੇ ਸਿੱਖ ਭਾਈ ਮੁਗਲ ਦੇ ਘਰ ਪਹੁੰਚੇ, ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ, ਤਾਂ ਹੁਣ ਆਪਣੇ ਅੰਤਿਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਅਤੇ ਅੱਗੋਂ ਪਿੰਡ ਧਲੇਊ ਜਾ ਪੁੱਜੇ। ਸਾਰੇ ਪਿੰਡ ਨੇ ਇਹ ਉੱਥੇ ਜਾ ਪੁੱਜੇ ਤੇ ਦੱਸਿਆ ਜਾਂਦਾ ਹੈ ਕਿ ਇੱਥੋਂ ਵੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਿਮ ਸਮੇਂ ਗੁਰੂ ਜੀ ਦੇ ਦਰਸ਼ਨ ਦੀ ਉਡੀਕ ਵਿੱਚ ਸੀ, ਤਾਂ ਗੁਰੂ ਜੀ ਨੇ ਉਸ ਨੂੰ ਜ਼ਿੰਦਗੀ ਦੀਆਂ ਅਵਸਥਾਵਾਂ ਵਿੱਚੋਂ ਉੱਚਾ ਹੋਣ ਦਾ ਵਲ ਦੱਸਿਆ। ਗੁਰੂ ਜੀ ਸਮਾਣਾ, ਸਾਹਪੁਰ ਦੇ ਲਾਗਲੇ ਪਿੰਡਾਂ ਵਿੱਚ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾਂ ਪੁੱਜੇ। ਇਹ ਪਿੰਡ ਸਤਿਕਾਰ ਨਾਲ ਵਿਆਹੁਣ ਦਾ ਉਪਦੇਸ਼ ਦਿੱਤਾ। ਜਿਹੜਾ ਇਹ ਪਿੰਡ ਸੀ, ਇਸ ਪਿੰਡ ਵਿੱਚ ਧੀਆਂ ਦੇ ਵਪਾਰ ਲਈ ਪ੍ਰਚਲਿਤ ਸੀ ਤੇ ਗੁਰੂ ਜੀ ਨੇ ਲੋਕਾਂ ਨੂੰ ਅਜਿਹਾ ਕਰਨ ਤੋਂ ਵਰਜਿਆ ਅਤੇ ਬੱਚੀਆਂ ਨੂੰ ਸਤਿਕਾਰ ਨਾਲ ਵਿਆਹੁਣ ਦਾ ਉਪਦੇਸ਼ ਦਿੱਤਾ। ਇੱਥੇ ਹੀ ਆਪ ਜੀ ਦਾ ਖਿਆਲਾ ਖਾਨ ਪਿੰਡ ਮੌੜ, ਡਿੱਖ, ਸਾਬੋ ਕੀ ਤਲਵੰਡੀ, ਬਰਾ ਬਸੋਆਣਾ ਤੇ ਦਰਿਆ ਸਰਸਵਤੀ ਦਾ ਪੱਤਣ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾਰਨ ਲਈ ਧਮਤਾਨ ਵੱਲ ਚਲੇ ਗਏ। ਧਮਤਾਨ, ਜਿੱਥੇ ਗੁਰਦੁਆਰਾ ਧਮਤਾਨ ਸਾਹਿਬ ਸ਼ੋਭਿਤ ਹਨ, ਉੱਥੇ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਸਿਪਾਹੀਆਂ ਨੂੰ ਬੰਦੀ ਬਣਾ ਲਿਆ ਅਤੇ ਔਰੰਗਜ਼ੇਬ ਦੇ ਸਿਪਾਹੀਆਂ ਨੇ ਗੁਰੂ ਜੀ ਨੂੰ ਬੰਦੀ ਬਣਾ ਲਿਆ, ਤਾਂ ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ। ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ, ਤਾਂ ਇਸ ਤੋਂ ਪਹਿਲਾਂ ਮੀਰ ਜਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ, ਜੋ ਅਸਫਲ ਰਿਹਾ। ਅਸਾਮ ਉੱਤੇ ਹਮਲਾ ਮੌਤ ਸਹੇੜ ਤੋਂ ਘੱਟ ਨਹੀਂ ਸੀ, ਤਾਂ ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਮਦਦ ਲੈਣ ਲਈ ਕਿਹਾ। ਤਾਂ ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਅਤੇ ਗੁਰੂ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਿਹਾ ਕਰਨ ਦੀ ਬੇਨਤੀ ਕੀਤੀ। ਗੁਰੂ ਸਾਹਿਬ ਦੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ, ਤਾਂ ਆਪ ਮਥੁਰਾ, ਆਗਰਾ, ਇਟਵਾ, ਇਟਾਵਾ, ਕਾਨਪੁਰ, ਲਖਨਊ, ਫਤਿਹਪੁਰ ਆਦਿ ਅਤੇ ਵੱਡੇ ਵੱਡੇ ਹੋਰ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ ਇਲਾਹਾਬਾਦ ਪਹੁੰਚੇ ਤੇ ਇੱਥੇ ਕੁਝ ਸਮਾਂ ਰਹਿ ਕੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਸਥਾਪਿਤ ਹਨ, ਇਲਾਹਾਬਾਦ ਦੇ ਪਿੱਛੇ ਮਿਰਜ਼ਾਪੁਰ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪੁੱਜੇ, ਜਿੱਥੇ ਉਹ ਦੋ ਹਫ਼ਤੇ ਰਹੇ। ਤਾਂ ਇੱਥੇ ਯਾਦਗਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸ਼ੋਭਿਤ ਹੈ, ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ। ਬੜੀ ਸੰਗਤ ਬੜੀ ਹੀ ਸੰਗਤ ਸਾਹਿਬ, ਉੱਥੇ ਬਹੁਤ ਵੱਡੀ ਸੰਗਤ ਹੈ ਜਿਹੜੀ ਉੱਥੇ ਮੌਜੂਦ ਰਹਿੰਦੀ ਹੈ। ਮਨਾਸਰ ਬਾਗ ਤੋਂ ਗੁਰੂ ਜੀ ਸਾਸਾਰਾਮ ਸਾਸਾਰਾਮ ਗਏ। ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਫੱਗੂ ਮੱਲ ਰਹਿੰਦਾ ਸੀ। ਸਾਸਾਰਾਮ ਸ਼ਹਿਰ ਵਿੱਚ ਅੱਜ ਕੱਲ੍ਹ ਤਿੰਨ ਗੁਰਦੁਆਰੇ ਸਥਾਪਿਤ ਹਨ। ਗੁਰੂ ਜੀ ਸਾਸਾਰਾਮ ਤੋਂ ਬੋਧ ਗਿਆ, ਜੋ ਕਿ ਬੁੱਧ ਅਤੇ ਹਿੰਦੂ ਧਰਮਾਂ ਦਾ ਵੱਡਾ ਕੇਂਦਰ ਸੀ, ਉੱਥੋਂ ਹੁੰਦੇ ਹੋਏ ਪਟਨਾ ਪਹੁੰਚੇ। ਇੱਥੇ ਮਾਤਾ ਗੁਜਰੀ ਜੀ ਅਤੇ ਪਰਿਵਾਰ ਦੇ ਹੋਰ ਮੈਂਬਰ, ਜਿਵੇਂ ਕਿ ਮਾਤਾ ਨਾਨਕੀ, ਮਾਤਾ ਗੁਜਰੀ, ਭਰਾਤਾ ਕਿਰਪਾਲ ਚੰਦ ਆਦਿ, ਉਹਨਾਂ ਨੂੰ ਛੱਡ ਛੱਡ ਕੇ ਢਾਕਾ ਵੱਲ ਚਲੇ ਗਏ। ਮਾਤਾ ਗੁਜਰੀ ਜੀ ਨੇ ਬਾਅਦ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਨੂੰ ਜਨਮ ਦਿੱਤਾ, ਜੋ ਕਿ ਬਾਅਦ ਵਿੱਚ ਸ੍ਰੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਸਿੰਘ ਜੀ ਕਹਾਏ। ਅਸਾਮ ਵੱਲ ਜਾਂਦੇ ਹੋਏ ਰਾਜਾ ਰਾਮ ਸਿੰਘ ਪਟਨਾ ਵਿਖੇ ਨੌਵੀਂ ਪਾਤਸ਼ਾਹੀ ਨੂੰ ਮਿਲੇ ਅਤੇ ਉਸ ਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ, ਜਿਸ ਪਿੱਛੋਂ ਆਪ ਢਾਕੇ ਵੱਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਉੱਥੇ ਅੱਗੇ ਰਾਜ ਮਹਿਲ ਪੁੱਜੇ। ਇਸ ਸਥਾਨ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਸਾਹਿਬ ਵੀ ਆਪਣੀ ਉਦਾਸੀ ਦੌਰਾਨ ਆਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤਿੰਨ ਦਿਨ ਰਾਜ ਮਹਿਲ ਠਹਿਰੇ। ਇੱਥੋਂ ਗੁਰੂ ਜੀ ਦਾ ਮਾਲਾਦਾ ਮੁਰ ਮੁਸਰਾ ਮੁਰਸ਼ਿਦਾਬਾਦ ਆਦਿ ਹੁੰਦੇ ਹੋਏ ਢਾਕਾ ਪਹੁੰਚੇ। ਢਾਕੇ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਨਾਲ ਅਸਾਮ ਵੱਲ ਗਏ ਤੇ ਧੁਬਰੀ ਪਹੁੰਚੇ। ਅਸਾਮ ਦੇ ਰਾਜੇ ਅਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਵਿੱਚ ਬੜੀ ਘਮਸਾਨ ਦਾ ਯੁੱਧ ਹੋਇਆ ਯੁੱਧ ਹੋ ਚੁੱਕਿਆ ਸੀ ਤੇ ਜਿਸ ਉਪਰੰਤ ਗੁਰੂ ਜੀ ਦੀ ਸਾਲਸੀ ਸਦਕਾ ਦੋਨੋਂ ਰਾਜਿਆਂ ਵਿੱਚ ਸਲਾਹ ਹੋਈ। ਰਾਜਾ ਚੱਕ ਚੱਕਰਧਵਜ ਸਿੰਘ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜਪੁਰ ਗਏ। ਉੱਥੇ ਗੁਰੂ ਸਾਹਿਬ ਜੀ ਢਾਕਾ, ਮੇਦਨਪੁਰ, ਬਾਲੇਸ਼ਵਰ, ਰੂਪਸਾ, ਵਿਸ਼ਨੂਪੁਰ, ਬਾਕੂਰਾ, ਗੁਮਰੇ ਗੁਮੋ ਤੋਂ ਗਿਆ ਰਾਹੀਂ ਵਾਪਸ ਪਟਨਾ ਪਹੁੰਚੇ।
ਇਹ ਯਾਤਰਾ ਕੇਵਲ ਧਰਤੀ ਦੇ ਰਾਹਾਂ ਦੀ ਨਹੀਂ ਸੀ, ਇਹ ਤਾਂ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲ੍ਹਣ ਵਾਲੀ ਸੀ। ਹਰ ਪਿੰਡ, ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਕੇ ਜੈ ਜੈਕਾਰ ਕਰ ਰਹੇ ਨੇ। ਇਹ ਸੀ ਆਪਣਾ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਦਾ ਸ਼ਡਿਊਲ, ਜੋ ਕਿ ਆਪਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸਦਾ ਸ਼ਹਾਦਤ ਦਾ ਤਿੰਨ ਸੌ ਪੰਜਾਹਵਾਂ ਵਰ੍ਹਾ ਮਨਾਉਣ ਲਈ ਸੰਬੰਧੀ ਮਿਲਿਆ ਸੀ। ਸੋ ਵੀਡੀਓ ਥੋੜ੍ਹੀ ਲੰਬੀ ਹੈ, ਪਰ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।